ਬਹੁਤ ਸਾਰੀਆਂ ਪਰਤਾਂ ਨੇ ਇਹ ਆਪਣੇ ਆਪ ਤੋਂ ਹੈਗੀਆਂ ਨੇ ਮੈਨੂੰ ਇਹ ਲੱਗਦਾ ਵੀ ਵੱਡਾ ਰੌਲਾ ਇਹ ਨਹੀਂ ਹੈ ਕਿ ਉਹਨੂੰ ਯਾਦ ਕਰੀਏ ਜਾਂ ਭੁੱਲ ਜਾਈਏ ਵੱਡਾ ਸਵਾਲ ਇਹ ਹੈ ਕਿ ਯਾਦ ਕਿਵੇਂ ਕਰੀਏ ਜਦੋਂ ਅਸੀਂ ਇਹਜੇ ਵਰਤਾਰਿਆਂ ਨੂੰ ਸਹੀ ਨੁਕਤਾਂ ਨਜ਼ਰ ਤੋਂ ਸਮਝ ਕੇ ਯਾਦ ਕਰਦੇ ਆਂ ਤਾਂ ਉਹਦੇ ਵਿੱਚੋਂ ਗੱਲਾਂ ਵੀ ਉੱਭਰ ਆਉਂਦੀਆਂ ਨੇ ਕਿ ਅੱਜ ਦੀ ਹਾਲਤ ਸਾਨੂੰ ਕਰਨਾ ਕੀ ਚਾਹੀਦਾ ਮੇਰੇ ਯਾਦ ਆ ਉਸ ਵੇਲੇ ਪੱਪ ਜਲ ਅਹਿਸਾਨ ਰੰਭਾਵਾ ਦੀ ਸ਼ਹਿਦ ਘੱਟਤਾ ਸੀ ਉਹਦੀ ਕਲੈਨ ਸੀ ਵੈਰੀਆਂ ਕੱਢ ਬਖਾ ਲਿਆ ਪੰਜ ਸਦੀਆਂ ਦਾ ਵਹਿ ਕਿ ਤਾਬਾਂ ਲਿਖਿਆ ਗਿਆ ਅਣਚਿਤਪਿਆ ਅਣਤੇਸਿਆ ਨਾ ਭੁੱਲਣਯੋਗ ਨਾ ਮਾਫ਼ ਕਰਨ ਵਾਲਾ ਇਹ ਸਾਰਾ ਵਰਤਾਰਾ ਸਰਕਾਰਾਂ ਦਾ ਜੋਰ ਇਸ ਗੱਲ ਤੇ ਨਹੀਂ ਲੱਗਿਆ ਹੋਇਆ ਵੀ ਭੁੱਲ ਜਾਈਓ ਉਹਨਾਂ ਨੂੰ ਪਤਾ ਭੁੱਲਦੇ ਹੁੰਦੇ ਨਹੀਂ ਜੋਰ ਇਸ ਗੱਲ ਤੇ ਆ ਵੀ ਯਾਦ ਕਿਵੇਂ ਕੀਤਾ ਜਾਵੇ ਸਾਡਾ ਇਤਿਹਾਸ ਆ ਉਹਨੂੰ ਪੰਜ ਸਦੀਆਂ ਦਾ ਕਹਿ ਲਓ 1859 ਦੀ ਗੱਲ ਕਹਿ ਲਓ 1947 ਦੀ ਗੱਲ ਕਹਿ ਲਓ ਹੁਣ ਤੱਕ ਜੋ ਕੁਝ ਵਾਪਰਿਆ ਸਿਆਸਤ ਦੇ ਵਿੱਚ ਉਹਦੀ ਗੱਲ ਕਹਿ ਲਓ ਸਵਾਲ ਇਹ ਹੈ ਵੀ ਇਹਦਾ ਬਿਆਨੀਆਂ ਕੀ ਹੋਵੇ ਪਿਛਲੀ ਵਾਰ ਰਜਿੰਦਰ ਸਿੰਘ ਚੀਮਾ ਨੇ ਇੱਕ ਗੱਲ ਕੀਤੀ ਸੀ ਕਹਿੰਦੇ 1947 ਵਾਲੀ ਜਿਹੜੀ ਫਿਰਕੂ ਬਣਦਾ ਕੁਣੀ ਵੰਦਾ ਜੋ ਵਰਤਾਰਾ ਉਹ ਲਗਾਤਾਰ ਜਾਰੀ ਆ ਪਰ ਲਗਾਤਾਰ ਜਾਰੀ ਕਿਵੇਂ ਆ ਕਿਹੜੇ ਰੂਪਾਂ ਦੇ ਵਿੱਚ ਆ ਕੌਣ ਕਰ ਰਿਹਾ 47 ਵੇਲੇ 2 3 ਮੁੱਖ ਤੌਰ ਤੇ ਹੁਣ ਵੀ ਗੱਲ ਕੀਤੀ ਆ Hindu ਕੌਮ Muslim ਕੌਮ ਫਿਰ ਸਿੱਖ ਕੌਮ ਵਾਲੀ ਗੱਲ ਵੀ ਉਭਰੀ ਪਾਕਿਸਤਾਨ ਹਿੰਦੁਸਤਾਨ homeland ਦੀ ਗੱਲ ਵੀ ਭਰੀ ਉਹਨਾਂ ਵੇਲੇਾਂ 'ਚ ਰਸ਼ੀਆ ਦਾ ਇਨਕਲਾਬ ਪਹਿਲਾਂ ਹੋ ਚੁੱਕਿਆ ਸੀ ਕਿਉਂ ਮਨਿਸਤਾਨੀ ਵੀ ਕਿਤਾਬ 'ਚ ਲਿਖੇ ਵੀ ਸਿੱਖਾਂ ਨੂੰ ਸਿੱਖ ਹੋਮਲੈਂਡ ਚਾਹੀਦੀ ਹੈ ਹਾਲਾਂਕਿ ਰਸ਼ੀਆ ਦਾ ਤਜਰਬਾ ਸਾਹਮਣੇ ਸੀ ਵੱਡੀ ਕੌਮ ਸੀ ਰਸ਼ੀਆ ਕਿੰਨੀਆਂ ਉੱਥੇ ਕੌਮਾਂ ਸੀ ਉਹਨਾਂ ਨੂੰ ਆਪਾਂ ਨਰਨੇ ਦੇ ਹੱਕ ਦਿੱਤੇ ਗਏ ਖੁਦਮੁਖਤਿਆਰੀ ਦਿੱਤੀ ਗਈ ਅਧਿਕਾਰ ਦਿੱਤੇ ਗਏ ਸਮਾਧਾਨ ਜਦੋਂ ਭਾਰਤ ਦਾ ਬਣਾਇਆ ਉਹਦੇ ਵਿੱਚ ਵੀ ਲਿਖਿਆ ਗਿਆ ਇੰਡੀਆ ਇਜ਼ ਅ ਯੂਨੀਅਨ ਆਫ ਸਟੇਟਸ ਇੰਡੀਆ ਦੇ ਨਾਲ ਭਾਰਤ ਲਿਖਿਆ ਗਿਆ ਵੈਰ ਸਾਡਾ ਕਿਹਦੇ ਨਾਲ ਰਿਹਾ ਹਿੰਦੂਆਂ ਨਾਲ ਰਿਹਾ ਮੁਸਲਮਾਨਾਂ ਨਾਲ ਰਿਹਾ ਕੋ ਹਕੂਮਤਾਂ ਨਾਲ ਰਿਹਾ ਇਹ ਨੁਕਤਾ ਬਹੁਤ ਅਹਿਮ ਆ ਮੇਰੇ ਸਹਾਬ ਨਾਲ ਚਾਹੇ ਸਿੱਖ ਫਲਸਫੇ ਦੇ ਅਰਥ ਦੇਖ ਲਓ ਚਾਹੇ ਸਾਡਾ ਵੈਰ ਜ਼ਾਲਮ ਨਾਲ ਰਿਹਾ ਸਾਡਾ ਵੈਰ ਕਿਸੇ ਧਰਮ ਨਾਲ ਨਹੀਂ ਰਿਹਾ ਧਰਮ ਦੇ ਲੋਕਾਂ ਨਾਲ ਨਹੀਂ ਰਿਹਾ ਹਕੂਮਤਾਂ ਨਾਲ ਰਿਹਾ ਉਹ ਮੁਗਲ ਹਕੂਮਤਾਂ ਵੀ ਸੀ ਉਹ ਹਿੰਦੂ ਪਹਾੜੀ ਰਾਜੇ ਵੀ ਸੀ ਅੱਜ ਵੀ ਜਿਹੜੀ ਗੱਲ ਅਵਾਰੀ ਹੈ ਜੋ ਮੈਂ ਆ ਕੇ ਸੁਣ ਰਿਹਾ ਸੀ ਡਾਕਟਰ ਗਰਗ ਨੇ ਵੀ ਇਹ ਸਟੇਟ ਦਾ ਫੈਸਲਾ ਸੀ ਅਸਲ ਵਿੱਚ ਕਿਉਂਕਿ ਉਹਨਾਂ ਨੇ ਸੰਵਿਧਾਨ ਚਾਹੇ ਕੁਝ ਗੱਲਾਂ ਉਹਨੂੰ ਲਿਖਣੀਆਂ ਪਈਆਂ ਪਾਉਣੀਆਂ ਪਈਆਂ ਪਰੇ ਮੂਲਕ ਦੇ ਖਾਸੇ ਚ ਜਾਂ ਸਟੇਟ ਦੀ ਨੀਤੀ ਦੇ ਵਿੱਚ ਇੱਕ ਤੁਸਾ ਵੀ ਇਹ ਮੂਲਕ ਨੂੰ ਬਣਾਉਣਾ ਕਿਹਾ ਜਾ। ਇਸੇ ਕਰਕੇ ਉਹਨਾਂ ਨੇ ਬਹੁਤ ਸਾਰੇ ਸੰਕਲਪ ਬਦਲਤੇ। ਕਿਹਾ ਜਾਂਦਾ ਸੀ ਕੱਲਾ ਆਮ ਨਾਲ ਅਨੇਕਤਾ ਚ ਇਕਤਾ। ਇਹਨੂੰ ਬਦਲਤਾ ਇਕਤਾ ਚ ਅਨੇਕਤਾ। ਇੱਕ ਦੇਸ਼, ਇੱਕ ਕੌਮ, ਇੱਕ ਬੋਲੀ, ਇੱਕ ਰਸ਼ਨ ਕਾਰਡ, ਇੱਕ ਕਾਨੂੰਨ, ਇੱਕ ਟੈਕਸ। ਕਿੱਦਾਂ ਨੂੰ ਜਾ ਰਹੀਆਂ ਨੇ ਗੱਲਾਂ ਤੁਸੀਂ ਇਹ ਵੇਖੋ। ਠੀਕ ਆ ਘੱਟ ਗਿਣਤੀਆਂ ਦਾ ਸਵਾਲ ਆ ਇਹ 'ਚ ਕੋਈ ਰੌਲਾ ਨਹੀਂ ਪਰ ਵੱਡੀ ਗੱਲ ਇੱਕ ਹੋਰ ਵੀ ਆ ਨਾ ਈਵਨ ਰਾਹੁਲ ਗਾਂਧੀ ਨੇ ਜਿਹੜੀ ਲੋਕ ਸਭਾ 'ਚ ਕਹੇ ਸੀ ਇੰਡੀਆ ਇਜ਼ ਨਾਟ ਅ ਨੇਸ਼ਨ ਇੰਡੀਆ ਇਜ਼ ਅ ਯੂਨੀਅਨ ਆਫ ਸਟੇਟਸ ਇਹ ਹੈ ਅਡੱਟ ਪਛਾਵਾਂਾਂ ਦੀ ਏਕਤਾ ਵਾਲਾ ਮੁਲਕਾ ਸੱਭਿਆਚਾਰਾਂ ਦੀ ਏਕਤਾ ਵਾਲਾ ਮੁਲਕਾ ਵੱਖ-ਵੱਖ ਇਤਿਹਾਸਾਂ ਦੀ ਸਾਂਝ ਵਾਲਾ ਮੁਲਕਾ ਮੇਰੇ ਹਿਸਾਬ ਨਾਲ ਜਿਹੜੇ ਹਿੰਦੂ ਤਬਦੀ ਇਸੇ ਗੱਲ ਕਰਦੇ ਆ ਠੀਕ ਆ ਇਕੱਠੇ ਲੈਂਦੇ ਇਹਨੂੰ ਇਕੱਠੇ ਹੋਣ ਦੀ ਲੋੜਾ ਦਲਤਾਂ ਨੂੰ ਵੀ ਇਕੱਠੇ ਹੋਣ ਦੀ ਲੋੜਾ ਦੱਬੇ ਕੁਛ ਇਹਨੂੰ ਇਕੱਠੇ ਹੋਣ ਦੀ ਲੋੜਾ ਪਰ ਜਦੋਂ ਤੱਕ ਤੁਸੀਂ ਇਸ ਸਪਸ਼ਟ ਨੂੰ ਟ੍ਰਿਪੀਜੀਸ਼ਨ ਲੈਂਦੇ ਜਾਂ ਲੋਕ ਇਸ ਪੈਂਤਲੇ ਦੇ ਨਹੀਂ ਆਉਂਦੇ ਕਿ ਭਾਰਤ ਬਹੁਤ ਕੌਮੀ ਦੇਸ਼ ਹੈ ਧਰਮ ਦੇ ਆਧਾਰ ਤੇ ਬਹੁਤ ਬਿੰਤੀਵਾਦ ਹੋ ਸਕਦਾ ਸਟੇਟ ਦੀ ਕੋਸ਼ਿਸ਼ ਵੀ ਇਹੀ ਆ ਕਿ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾ ਕੇ ਬਹੁ ਗਿਣਤੀ ਨੂੰ ਹਵਾ ਰਿਆ ਜਾਵੇ ਉਹੀ ਹੈ ਦੇਖਿਆ ਆਪਾਂ 1984 ਤੋਂ ਬਾਅਦ ਕਾਂਗਰਸ ਨੇ ਕਿੱਡੀ ਬਹੁ ਸੰਮਤੀ ਲਈ ਮੁਲਕ ਦੇ ਵਿੱਚ ਮੈਨੂੰ ਅਜੇ ਤੱਕ ਕਿਸੇ ਦੀ ਉਨੀ ਆਈ ਨਹੀਂ ਮੁਲਕ ਦੀ ਇੱਕ ਤਰ੍ਹਾਂ ਦੀ ਮਾਨਸਿਕਤਾ ਉਸਾਰੀ ਜਾ ਰਹੀ ਹੈ ਸੋ ਜਿਹੜੇ ਫੈਡਰਲ ਢਾਂਚੇ ਦੀ ਗੱਲ ਕਰਦੇ ਅਸੀਂ ਕੌਮਾਂ ਦੀ ਮੁਕਤੀ ਦੀ ਗੱਲ ਕਰਦੇ ਆ ਚਾਹੇ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਆ ਗੜਬੜਾਂ ਹੋਈਆਂ ਨੇ ਪਰ ਬਣਿਆ ਤਾਂ ਇਹੀ ਸੀ ਨਾ ਬੋਲੀ ਦੇ ਆਧਾਰ ਤੇ ਰਾਜ ਬਣਾਏ ਜਾਣਗੇ ਬਣੇ ਮਹੀਨੇ ਬਹੁਤ ਇਹ ਉਹੀ ਕੌਮਾਂ ਨੇ ਉਹੀ ਰਾਜ ਨੇ ਉਹਨਾਂ ਦੀ ਖੁਦਮੁਖਤਿਆਰੀ ਦੀ ਗੱਲ ਆ ਹਿੰਦੂ ਤੋਂ ਉਹਨੂੰ ਅਸਲ ਸੱਤ ਉੱਥੇ ਹੀ ਬੰਦਣੀ ਆ ਜਦੋਂ ਇਹ ਹੋਇਆ ਨਾ ਪੰਜਾਬ ਪੰਜਾਬੀਆਂ ਦਾ ਬੰਗਾਲ ਬੰਗਾਲੀਆਂ ਦਾ ਮਹਾਰਾਸ਼ਟਰ ਮਰਾਠਿਆਂ ਦਾ ਕੇਰਲਾ ਜਿਹੜਾ ਮਲਿਆਲੀਆਂ ਦਾ ਸਾਰਿਆਂ ਦਾ ਸਮਝਾ ਮੁਲਕ ਆਪਸੀ ਸਾਂਝ ਦੇ ਆਧਾਰ ਤੇ ਸੋ ਇਸ ਕਰਕੇ ਮੈਂ ਅੱਜ ਤੁਹਾਨੂੰ ਬਿਆਨੀਆਂ ਜਿਹੜਾ ਉਹਨੂੰ ਸੁਧਾਰਨਾ ਚਾਹੀਦਾ ਹੁਣ ਪਾਕਿਸਤਾਨ ਦੇ ਵਿੱਚ ਕਿੱਥੇ ਆ ਮੁਸਲਮਾਨ ਕੌਮ ਜੀ ਸਾਰੇ ਕਹਿੰਦੇ ਨੇ ਵੀ ਪੰਜਾਬ ਵਾਲਿਆਂ ਨੇ ਬਾਕੀ ਸਾਰੇ ਦੱਬੇ ਹੋਏ ਨੇ ਹੋਰ ਤਰ੍ਹਾਂ ਦੀਆਂ ਗੱਲਾਂ ਬਣ ਗਈਆਂ ਸਾਡੇ ਹੋਰ ਤਰ੍ਹਾਂ ਦੀਆਂ ਗੱਲਾਂ ਬਣ ਗਈਆਂ ਹੁਣ ਜਿਹੜੀ ਆ ਸਵਾਲ ਆ ਰਿਹਾ ਨਾ ਵੀ ਰੁਗਨੀਤ ਬਿੱਟੂ ਕੰਗਣਾ ਇਹ ਮਗਜਮਾਰੀ ਕਰਦੇ ਨੇ ਮਗਜਮਾਰੀ ਨਹੀਂ ਕਰਦੇ ਉਹ ਇੱਕ ਬਿਆਨੀਆਂ ਹਵਾ ਰਹੇ ਨੇ ਇਹ ਉਹ ਸੂਰਤ ਨਹੀਂ ਹੋਣਾ ਵੀ ਮੁੜ ਕੇ 84 ਵਰਗੇ ਹਾਲਤ ਹੋਏ ਇਤਿਹਾਸ ਦੀ ਨਕਲ ਮਾਰੀ ਜਾ ਸਕਦੀ ਆ ਨਾ ਇਤਿਹਾਸ ਹੂ ਬੂ ਦੁਹਰਾਇਆ ਜਾ ਸਕਦਾ ਹੁੰਦਾ ਨਵੇਂ ਰੂਪਾਂ ਦੇ ਵਿੱਚ ਆਉਂਦਾ ਉਹਨਾਂ ਨੂੰ ਸਮਝਣ ਤੇ ਚੈਲੰਜ ਕਰਨ ਦੀ ਲੋੜ ਆ ਅਗਲਿਆਂ ਨੇ ਜੱਟ ਵਿਰੋਧੀ ਕਹਿ ਲਓ ਕਿਸਾਨ ਵਿਰੋਧੀ ਕਹਿ ਲਓ ਆਪਾਂ ਗੱਲ ਜਿਹਨੇ ਪੰਜਾਬ 'ਚ ਸਿੱਖ ਜਾਂਦੇ ਕਿਸਾਨ ਨੇ ਕਿਸਾਨ ਅੰਦੋਲਨ ਦੀ ਗੱਲ ਕਰੋ ਉਹ ਇੱਕ ਬਿਆਨੀਆਂ ਹਵਾ ਰਹੇ ਨੇ ਪੋਲਰਾਈਜੇਸ਼ਨ ਕਰਨ ਦਾ ਠੀਕ ਆ ਹਿੰਦੂ ਸਿੱਖਾਂ ਦੀ ਵੀ ਹੋਈ ਆ ਮੁਸਲਮਾਨਾਂ ਦੀ ਵੀ ਹੋਈ ਆ ਪਰ ਹੁਣ ਜਿਹੜੀ ਨਵੀਂ ਪੋਲਰਾਈਜੇਸ਼ਨ ਉਹ ਕਰ ਰਹੇ ਨੇ ਉਹਦੇ ਵਿੱਚ ਪੁਰਾਣੀਆਂ ਸਾਰੀਆਂ ਕੋ ਪ੍ਰੋ ਰਹੇ ਨੇ ਉਹ ਸਾਰੇ ਕੱਸੀ ਜੇ ਅਸੀਂ ਸਹੀ ਸਮਝ ਇਹਨਾਂ ਮਾਮਲਿਆਂ ਬਾਰੇ ਅੱਜ ਦੀ ਹਾਲਤ ਸਾਨੂੰ ਕਿਵੇਂ ਯਾਦ ਕਰਨਾ ਚਾਹੀਦਾ ਕਿਵੇਂ ਸੋਚਣਾ ਚਾਹੀਦਾ ਕਿਵੇਂ ਵੇਖਣਾ ਚਾਹੀਦਾ ਤੇ ਕਿਹੜੇ ਆਧਾਰ ਤੇ ਲੋਕਾਂ 'ਚ ਚੇਤਨਾ ਜਾਗ ਨੂੰ ਲਾ ਮੰਨ ਕਰਨਾ ਚਾਹੀਦਾ ਇਸ ਗੱਲ ਵੱਲ ਮੈਨੂੰ ਲੱਗਦਾ ਸਾਨੂੰ ਬੱਦ ਜ਼ੋਰ ਦੇਣਾ ਚਾਹੀਦਾ ਸਿਪਾਸ਼ਤਾ ਹੋਣੀ ਚਾਹੀਦੀ ਆ ਦੂਜੇ ਪੱਖ ਨੇ ਬੀਬੀ ਜੀ ਨੇ ਵੀ ਰੱਖੇ ਨੇ ਨਹੀਂ ਕੀ ਕਰ ਲਿਆ ਘੁੰਮਣ ਸਾਹਿਬ ਨੇ ਵੀ ਰੱਖੇ ਨੇ ਉਹਦਾ ਕਾਰਨ ਆ ਤੁਹਾਡੇ ਸਾਹਮਣੇ ਆ ਇੱਕ ਵੱਡੀ ਲੜਾਈ ਚੱਲੀ ਉਸ ਤੋਂ ਬਾਅਦ ਸਮਝੌਤਾਵਾਦੀ ਸਿਆਸਤ ਆ ਗਈ ਲੌਂਗਵਾਲ ਸਮਝਾ ਉੱਤੇ ਦੇ ਰੂਪ ਚ ਜਿਹੜੀਆਂ ਸਰਕਾਰਾਂ ਨੇ ਸਿਆਸੀ ਪਾਰਟੀਆਂ ਨੇ ਕਿਸੇ ਨੇ ਕਿਹਾ ਪੰਜਾਬ ਚ ਅਸੀਂ ਚੋਣ ਹਾਰ ਕੇ ਰਾਸ਼ਟਰਵਾਦ ਦੀ ਦੇਸ਼ ਦੀ ਏਕਤਾ ਦੀ ਲੜਾਈ ਜਿੱਤ ਲਈ ਉਹਨਾਂ ਵੇਲੇ ਅੰਤ ਉਦੋਂ ਬਾਅਦ ਆਤਮ ਸਮਰਪਣ ਵਾਲੀ ਸਿਆਸਤ ਆ ਗਈ ਬਿਨਾਂ ਸ਼ਰਤ ਹਮੇਤ ਜਿਹਨੂੰ ਤੁਸੀਂ ਕਹਿੰਦੇ ਹੋ ਸਾਰਾ ਕੁਝ ਭੁੱਲ ਭੁਲਾ ਦੇ ਤੇ ਅਸੀਂ ਇਸ ਗੱਲ ਦੀ ਲੜਾਈ ਪਈ ਜੰਨੇ ਆ ਵੀ ਸਿੱਖ ਪਾਰਟੀ ਨਹੀਂ ਸਭ ਪੰਜਾਬੀ ਪਾਰਟੀ ਬਣਾ ਲਈਏ ਤੁਹਾਡਾ ਬਹਿਨੀਆਂ ਬਦਲਦਾ ਸੋਚਣ ਦਾ ਤਰੀਕਾ ਬਦਲਦਾ ਉਹਦੇ ਬਾਅਦ ਸਾਨੂੰ ਮੁੜ ਝਾਤ ਪਾਉਣੀ ਚਾਹੀਦੀ ਹੈ ਅੱਜ ਜਦੋਂ ਅਸੀਂ ਕਹਿੰਦੇ ਹਿੰਦੂ ਰਾਸ਼ਟਰਵਾਦ ਦੀ ਉਪਜ ਸਿੱਖ ਨਸਲ ਕੁਝ ਨਹੀਂ ਇਸ ਸਟੇਟ ਆ ਜਿਹੜੀ ਉਹਦੀ ਇੱਕ ਨੀਤੀ ਆ ਉਹਦੀ ਇੱਕ ਪਹੁੰਚ ਆ ਅੱਡ ਅੱਡ ਥਾਵਾਂ ਤੇ ਅੱਡ ਅੱਡ ਰੂਪ ਦੇ ਵਿੱਚ ਉਹ ਲੱਗ ਹੋ ਰਹੀ ਹੈ ਇਸ ਕਰਕੇ ਜਿਹੜੇ ਸਾਡਾ ਚੈਲੰਜ ਆ ਉਹ ਇਸ ਗੱਲ ਤੇ ਹੋਣਾ ਚਾਹੀਦਾ ਵੀ ਇਹ ਮੁਲਕ ਕੀ ਆ ਮੁਲਕ ਹੈ ਕਿਹਾ ਜਾਂਦਾ ਖਾਸਾ ਕੀ ਆ ਇਹਦੀ ਬਣਤਰ ਕੀ ਆ ਇਹ ਹੋਣਾ ਕਿਹਾ ਜਾਂਦਾ ਚਾਹੀਦਾ ਬਣਾਇਆ ਕਿਹਾ ਜਾ ਰਿਹਾ ਹੈ ਜਦੋਂ ਉਹਦੇ ਬਾਰੇ ਅਸੀਂ ਸਪਸ਼ਟ ਹੋਲਾਂਗੇ ਤਾਂ ਬਾਕੀ ਸਵਾਲਾਂ ਬਾਰੇ ਮੈਨੂੰ ਲੱਗਦਾ ਸਹੀ ਸਮਝ ਵੀ ਧਾਰਨ ਕੀਤੀ ਜਾ ਸਕਦੀ ਆ ਉਹਦੇ ਆਧਾਰ ਤੇ ਏਕਤਾ ਵੀ ਕੀਤੀ ਜਾ ਸਕਦੀ ਆ ਹੁਣ ਇਹੀ ਸਵਾਲ ਤੇ ਇਹੀ ਇਕੱਠੇ ਹੋ ਜੋ ਕਾਦੇ ਆਧਾਰ ਤੇ ਇਕੱਠੇ ਹੋ ਜੀ ਕਾਦੇ ਲਈ ਇਕੱਠੇ ਹੋ ਜੀ ਇਸ ਕਰਕੇ ਜਿਹੜਾ ਉਹ ਕਹਿੰਦੇ ਆ ਨਾ ਪੰਜਾਬ ਖੰਡਾਤ ਆ ਮਾਨਸਿਕ ਤੌਰ ਤੇ ਵੀ ਸਾਰੇ ਪੱਖੋਂ ਦੀ ਪੰਜਾਬ ਦਾ ਸਾਂਝਾ ਵਰਤਾਂਤ ਸਿਰਜਣ ਲਈ ਜਿਹੜਾ ਪੰਥ ਦੇ ਵੀ ਭਲੇ ਚਾ ਪੰਜਾਬ ਦੇ ਵੀ ਭਲੇ ਚਾ ਮੁਲਕ ਦੇ ਵੀ ਭਲੇ ਚਾ ਉਧਰ ਸਾਨੂੰ ਧਿਆਨ ਦੇਣਾ ਚਾਹੀਦਾ ਬੀਤੇ ਤੋਂ ਸਬਕ ਸਿੱਖਿਆ ਜਾ ਸਕਦਾ ਪ੍ਰੇਰਣਾ ਲਈ ਜਾ ਸਕਦੀ ਆ ਲੈਣੀ ਚਾਹੀਦੀ ਆ ਪਰ ਅੱਜ ਦੀ ਹਾਲਤ ਚ ਸਹੀ ਵਰਤਾਂਤ ਨੂੰ ਉਭਾਰਨ ਵੱਲ ਧਿਆਨ ਦੇਣਾ ਚਾਹੀਦਾ ਇਹੀ ਗੱਲ ਆ ਜਿਹੜੀ ਬੀਤੇ ਚ ਜੋ ਅਸੀਂ ਜੋ ਕੀਤਾ ਕੁਰਬਾਨੀਆਂ ਕੀਤੀਆਂ ਸਾਡੇ ਨਾਲ ਜੋ ਹੋਇਆ ਲੋਕਾਂ ਨਾਲੋਂ ਮੁਲਕ ਦੇ ਵਿੱਚ ਹੋਰ ਵੀ ਬਹੁਤ ਕੁਝ ਹੋਇਆ ਤੁਹਾਨੂੰ ਪਤਾ ਹੋਰ ਇਹਾਂ ਮੁਸਲਮਾਨਾਂ ਨਾਲ ਵੀ ਅਸਈਆਂ ਨਾਲ ਵੀ ਉਹਦੇ ਪ੍ਰਤੀ ਸਹੀ ਪਹੁੰਚ ਵੀ ਪੜਾਈ ਜਾ ਸਕਦੀ ਆ ਸਹੀ ਪਾਸੇ ਵੀ ਤੁਰ ਸਕਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ